ਮੇਰੇ ਵੀਰੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ।
ਤੇਰੇ ਵੀਰੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ। ਹਾਂਜੀ,
ਬਹਿ ਜਾਈਏ?
ਹਾਂ, ਬੈਠੋ।
ਡੱਬਾ ਤਾਂ ਦੇ ਦੇ ਪਹਿਲੇ।
ਪਹਿਲਾਂ ਬਹਿ ਜਾਈਏ।
ਹਾਂ ਹਾਂ, ਉੱਥੇ ਬੈਠੋ, ਇੱਥੇ ਬੈਠੋ।
ਅੱਛਾ, ਪਹਿਲੇ ਬਹਿਣਾ ਵਾ। ਬੈਠੋ ਬੈਠੋ ਬੈਠੋ।
ਮੈਂ ਬਹਿ ਜਾ?
ਬਹਿ ਜਾਓ।
ਹਾਂਜੀ ਹਾਂਜੀ, ਬੈਠੋ ਭਾਬੀ ਜੀ।
ਹਾਂਜੀ।
ਲੋ ਭਾਬੀ ਜੀ, ਮੇਰੇ ਨਾ ਵੀਰੇ ਦਾ ਵਿਆਹ ਵਾ।
ਅੱਛਾ।
ਕੀ ਦੇਖਦੇ ਹੋ? ਫਰੈਸ਼ ਆ ਸਾਰਾ, ਤਾਜ਼ਾ ਬਣਵਾ ਕੇ ਲੈ ਕੇ ਆਏ ਆ।
ਤਾਜ਼ਾ ਬਣਵਾਇਆ ਸੀ।
ਹਾਂ ਹਾਂ, ਮੈਨੂੰ ਬਹੁਤ ਖੁਸ਼ੀ ਵੀ ਤੁਸੀਂ ਆ ਦੋ ਡੱਬੇ ਦਿੱਤੇ ਆ, ਤਾਜ਼ੇ ਆ। ਪਰ ਮੈਨੂੰ ਇਹ ਦੱਸੋ ਵੀ ਆਪਣੀ ਮਾਸੀ, ਚਾਚੀ, ਤਾਈ ਘਰੇ ਇਹੀ ਡੱਬੇ ਦਿੱਤੇ ਆ ਨਾ?
ਸਾਰਿਆਂ ਦੇ ਅਸੀਂ ਸੇਮ ਡੱਬੇ ਦਿੱਤੇ ਆ, ਅਸੀਂ ਫਰਕ ਨਹੀਂ ਕਰਦੇ।
ਦੇਖ, ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਫਰਕ ਕੀਤਾ ਵਾ ਤੇ ਵੇਖ ਲਿਓ, ਅਸੀਂ ਵਿਆਹ ਵੀ ਤੇ ਕੋਈ ਨਹੀਂ ਆਉਣਾ।
ਨਹੀਂ ਨਹੀਂ, ਅਸੀਂ ਸਾਰਿਆਂ ਦੇ ਸੇਮ ਦਿੱਤੇ ਆ।
ਨਹੀਂ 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 ਨਹੀਂ, ਅਸੀਂ ਸਾਰਿਆਂ ਨੂੰ ਇੱਕੋ ਬਰਾਬਰ ਹੀ ਰੱਖਿਆ ਵਾ।
ਅੱਛਾ, ਬਾਅਦ 'ਚ ਖਾਲੀ ਡੱਬਾ ਤਾਂ ਨਹੀਂ ਮੰਗੋਗੇ? ਘੱਟ ਤਾਂ ਨਹੀਂ ਬਣਵਾਏ?
ਨਹੀਂ ਨਹੀਂ, ਡੱਬੇ ਬਹੁਤ ਬਣਵਾਏ ਆ ਅਸੀਂ।
ਨਹੀਂ, ਹੁਣੇ ਤੁਸੀਂ ਮੈਨੂੰ ਕਹੋਗੇ ਵੀ ਡੋਂਗੇ ਚ ਪਾ ਲਓ ਮਠਿਆਈ, ਸਾਨੂੰ ਖਾਲੀ ਕਰਕੇ ਦੇ ਦਿਓ ਡੱਬਾ।
ਉਹ ਨਹੀਂ ਨਹੀਂ, ਬਾਕੀਆਂ ਵਾਂਗੂ ਨਹੀਂ ਕਰਦੇ ਅਸੀਂ।
ਨਾ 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 ਨਾ।
ਇਹ ਤੁਹਾਡਾ ਹੀ ਆ ਡੱਬਾ ਹੁਣ।
ਹਾਂ, ਤੁਹਾਡਾ ਹੀ ਡੱਬਾ, ਸਮਾਨ ਵੀ ਤਾਜ਼ਾ, ਸਾਰਿਆਂ ਨੂੰ ਇੱਕ ਬਰਾਬਰ ਹੈ।
ਅੱਛਾ, ਸਾਡਾ ਹੀ ਆ। ਤੇ ਅੱਛਾ,
ਤੁਸੀਂ ਸਾਰਿਆਂ ਨੇ ਆਣਾ।
ਹਾਂ
ਮਤਲਬ ਸਾਰਿਆਂ ਨੇ ਹੀ ਆਣਾ ਵੀ ਅਹ, ਮਤਲਬ ਅੱਛਾ, ਮਤਲਬ ਜਿੰਨੇ ਜਾਣੇ ਤੁਸੀਂ ਕਿਹਾ ਅਸੀਂ
ਹਾਂ, ਨਹੀਂ ਨਹੀਂ ਨਹੀਂ, ਗੁਆਂਢੀ ਨਹੀਂ, ਤੁਸੀਂ ਪਰਿਵਾਰ ਵਾਲੇ। ਹਾਂਜੀ
ਹਾਂ,
ਓਨੇ ਹੀ ਆਈਏ, ਵੀ ਜ਼ਿਆਦਾ ਨਾ ਆਈਏ, ਹਨਾ?
ਹਾਂਜੀ, ਜ਼ਿਆਦਾ ਨਹੀਂ ਆਣੇ।
ਹਾਂ ਠੀਕ ਹੈ, ਅਸੀਂ ਚਾਰ ਮੈਂਬਰ ਆ ਜਾਈਏ, ਪੰਜਵਾਂ ਨੀ ਵਿੱਚ
ਹਾਂਜੀ ਹਾਂਜੀ
ਮਤਲਬ
ਐਡ ਕਰਨਾ, ਹਨਾ?
ਹਾਂਜੀ ਹਾਂ।
ਇਹ ਵੀ ਠੀਕ ਹੈ।
ਮਤਲਬ ਪੂਰੀ ਪੂਰੇ ਪਰਿਵਾਰ ਸਮੇਤ ਆਣਾ ਤੁਸੀਂ।
ਠੀਕ ਹੈ, ਆ ਦੋ ਕਾਰਡ ਆ।
ਇੱਕ ਜਾਗੋ ਦਾ ਵਾ, ਇੱਕ ਵਿਆਹ ਦਾ ਵਾ, ਦੋਨੇ
ਇੱਕ ਵਿਆਹ ਦਾ।
ਅੱਛਾ, ਹਾਂ, ਮੈਂ ਇਹੀ ਨੋਟ ਕਰਦੀ ਸੀ ਵੀ ਕਿਤੇ ਇੱਕ ਫੰਕਸ਼ਨ ਤੇ ਨਾ ਤਾਂ ਨਹੀਂ ਸੱਦਿਆ, ਵੀ ਜਾਗੋ ਤੇ ਮੈਂ ਪਰਾਂਦੀ ਪਾਉਣੋਂ ਰਹਿ ਜਾਂ ਕਿਤੇ,
ਪ੍ਰੋਗਰਾਮ ਤੇ ਸਾਰਿਆਂ ਨੇ ਆਣਾ। ਨਹੀਂ ਨਹੀਂ
ਉਹ ਨਹੀਂ ਨਹੀਂ,
ਹਨਾ?
ਨਹੀਂ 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 ਨਹੀਂ।
ਤਾਂ ਹੀ ਦੋਨੋਂ ਦਿੱਤੇ ਆ, ਲਹਿੰਗਾ ਪਾਉਣੋਂ ਵੀ ਨਾ ਰਹਿ ਜਾਓ।
ਹਾਂ,
ਹਾਂ, ਇਹ ਤਾਂ ਮੈਂ ਪਾ ਲੂੰਗੀ ਹੁਣ। ਆਹ ਤਾਂ ਬਹੁਤ ਵਧੀਆ ਹੋ ਗਿਆ, ਵਧਾਈਆਂ ਤੈਨੂੰ ਬਹੁਤ ਬਹੁਤ
ਤੁਹਾਨੂੰ
ਤੁਹਾਨੂੰ ਵੀ
ਵਧਾਈਆਂ, ਤੁਹਾਨੂੰ ਬਹੁਤ
ਵੀ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ।
ਵਧਾਈਆਂ। ਹੁਣ ਮੈਂ ਚਾਹ ਚੁ ਪੀਓਗੇ ਕਿ ਮਤਲਬ ਵੇਖ ਲਓ ਜੇ ਪੀਣੀ ਤੇ ਬਣਾਣਾ?
ਨਹੀਂ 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 ਨਹੀਂ, ਚਾਹ ਪਾਣੀ ਸਭ ਪੀ ਕੇ ਆਏ ਆ ਸਾਰਿਆਂ ਘਰੋਂ, ਰੱਜੇ ਹੋਏ ਆ।
ਨਹੀਂ, ਚਾਹ ਅਸੀਂ ਪੀ ਕੇ ਆਏ ਆ।
ਹੁਣ ਤਾਂ ਸਾਨੂੰ ਵਿਹਲੇ ਕਰੋ, ਅਸੀਂ ਜਾਈਏ।
ਜਾਈਏ।
ਤੇ ਵਿਹਲਾ ਹੀ ਆ ਮੈਂ, ਕਿਹੜਾ ਕੰਮ ਦੱਸਿਆ ਤੁਹਾਨੂੰ ਕੋਈ?
ਨਹੀਂ ਨਹੀਂ, ਜਾ ਰਹੇ ਆ ਬਸ। ਧੰਨਵਾਦ ਤੁਹਾਡਾ, ਤੁਸੀਂ ਪਹੁੰਚਿਓ, ਪਰ- ਪਰਿਵਾਰ ਸਮੇਤ ਪਹੁੰਚਿਓ ਸਾਰੇ ਜਾਣੇ।
ਹਾਂ, ਮੈਂ ਕੰਮ ਤਾਂ ਕੋਈ ਦੱਸਿਆ ਨਹੀਂ। ਹਾਂਜੀ। ਹਾਂ, ਪਰਿਵਾਰ ਸਮੇਤ ਹੀ ਪਹੁੰਚਾਂਗੇ ਆ
ਠੀਕ ਹੈ ਜੀ।
ਹਾਂਜੀ ਹਾਂ।
ਨਾ, ਮੈਂ ਤਾਂ ਗੁਆਂਢੀ ਨਹੀਂ ਲਿਆਉਣਾ।
ਨਹੀਂ ਨਹੀਂ, ਗੁਆਂਢੀ ਨਹੀਂ ਆਣਾ।
ਮੈਂ ਤਾਂ ਸੋਚਿਆ ਸੀ ਚੱਲ ਇੱਕ ਦੋ ਜਾਣੇ ਲੈ ਆਉਂਗੀ ਨਾਲ
ਨਹੀਂ ਨਹੀਂ ਨਹੀਂ,
ਨਹੀਂ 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 ਨਹੀਂ,
ਹੈ।
ਸਿਰਫ ਪਰਿਵਾਰ ਵਾਲਿਆਂ ਨੇ ਆਉਣਾ।
ਅੱਛਾ, ਚਲੋ
ਠੀਕ ਹੈ, ਚਲੋ ਠੀਕ ਆ ਭਾਬੀ ਜੀ,
ਠੀਕ ਆ ਭਾਬੀ ਜੀ।
ਦੇਖ ਲਓ ਜੇ ਡੱਬਾ ਖਾਲੀ ਚਾਹੀਦਾ ਤਾਂ।
ਬਾਏ ਬਾਏ।
ਨਹੀਂ
ਨਹੀਂ ਨਹੀਂ ਨਹੀਂ
ਹੈਂ?
ਨਹੀਂ ਨਹੀਂ ਨਹੀਂ, ਡੱਬੇ ਵਾਧੂ ਆਪਣੇ ਕੋਲ, ਨਾਲੇ ਭਰੇ ਹੋਏ, ਖਾਲੀ ਨਹੀਂ, ਭਰੇ ਹੋਏ।
ਨਹੀਂ, ਡੱਬੇ ਆਪਣੇ ਕੋਲ ਬਹੁਤ ਪਏ ਨੇ।
ਅੱਛਾ ਅੱਛਾ, ਚਲੋ ਵਧੀਆ।
ਚਲੋ ਠੀਕ ਹੈ,
ਠੀਕ ਹੈ।
ਜੇ ਲੋੜ ਪਈ ਤਾਂ ਅਸੀਂ ਮੰਗ ਲਾਂਗੇ ਇੱਕ ਅੱਧਾ ਹੋਰ ਡੱਬਾ।
ਹਾਂਜੀ, ਜਿੰਨੇ ਮਰਜ਼ੀ ਲੈ ਲਿਓ।
ਠੀਕ ਹੈ, ਜਿੰਨੇ ਮਰਜ਼ੀ।
ਹਾਂ, ਇਹ ਵੀ ਵਧੀਆ ਨੇ ਰਿਸ਼ਤੇਦਾਰ, ਇਹੋ ਜਿਹੇ ਚਾਹੀਦੇ ਜਿਹੜੇ ਡੱਬਾ ਕਹਿਣ ਜਿੰਨੇ ਮਰਜ਼ੀ ਆ ਜਾਓ। ਨਹੀਂ ਜੰਨਤ, ਜੋਤ, ਤਿਆਰ ਹੋ ਜਿਓ ਤੁਸੀਂ, ਚੱਲਾਂਗੇ ਸਾਰੇ ਜਾਣੇ। ਵਾਹ ਜੀ ਵਾਹ, ਮਜ਼ਾ ਹੀ ਆ। ਮਾਰਸ਼ਲ, ਤੂੰ ਵੀ ਚੱਲ।